ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਤੇ ਹੋਸਟ ਪਰਮਜੀਤ ਲੈ ਕੇ ਹਾਜ਼ਰ ਹਾਂ ਤੁਹਾਡੇ ਵਾਸਤੇ ਨਵਾਂ ਤੇ ਨਿਵੇਕਲਾ ਪ੍ਰੋਗਰਾਮ Aah Chak Jawab। ਤੇ Aah Chak Jawab ਦੇ ਵਿੱਚ ਤੁਹਾਡੇ ਵਾਸਤੇ ਵੱਡੀਆਂ ਖਬਰਾਂ ਲੈ ਕੇ ਮੈਂ ਹਰ ਰੋਜ਼ ਹਾਜ਼ਰ ਹੁੰਦਾ। ਦੋਸਤੋ, ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਜ਼ ਨਿਊਜ਼ ਵਾਲਾ HINDI PUNJABI ਤੇ Aah Chak Jawab ਦੇ ਵਿੱਚ ਤੁਹਾਡੇ ਵਾਸਤੇ ਭਕਨਾ ਅਮਲੀ ਜੀ ਖਾਸ ਕਰਕੇ ਫਟਾਫਟ ਸਾਰੀਆਂ ਖਬਰਾਂ ਲੈ ਕੇ ਹਾਜ਼ਰ ਹੁੰਦੇ ਨੇ, ਜਿੱਥੇ ਤੁਸੀਂ ਬਹੁਤ ਆਨੰਦ ਮਾਣਦੇ ਹੋ। ਉੱਥੇ ਦੋਸਤੋ ਪਹਿਲੀ ਵੱਡੀ ਖਬਰ ਦੇ ਉੱਪਰ ਚੱਲਦੇ ਹਾਂ। ਭਕਨਾ ਜੀ, ਪਹਿਲੀ ਵੱਡੀ ਖਬਰ ਜਿਹੜੀ ਨਿਕਲ ਕੇ ਆ ਰਹੀ ਹੈ ਇਸ ਵਕਤ ਦੀ, ਉਹ ਖਬਰ ਇਹ ਹੈ ਭਕਨਾ ਜੀ, ਬਿਹਾਰ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੀ ਗੱਲ ਕਰੀਏ ਤਾਂ ਅੱਜ ਉਹ ਪ੍ਰਚਾਰ ਕਰਨ ਵਾਸਤੇ ਪਹੁੰਚੇ ਸੀ ਤੇ ਉੱਥੇ ਨਵਜੋਤ ਸਿੰਘ ਸਿੱਧੂ ਨੂੰ ਧਰਮ ਦੇ ਨਾਂ ਤੇ ਵੋਟਾਂ ਮੰਗਣੀਆਂ ਪੈ ਸਕਦੀਆਂ ਨੇ ਬੜੀਆਂ ਮਹਿੰਗੀਆਂ। ਭਾਜਪਾ ਵਾਲੇ ਕਹਿੰਦੇ ਜੀ ਅਸੀਂ ਚੁਣਾਵ ਆਯੋਗ ਦੇ ਕੋਲ ਕਰਾਂਗੇ ਸ਼ਿਕਾਇਤ। ਦਿਓ ਜਵਾਬ।
ਕਾਕਾ ਜੀ Aah Chak Jawab. ਆ ਧਰਮ ਦੇ ਨਾਂ ਤੇ ਵੋਟਾਂ ਪੁੱਤ ਉਹੀ ਪਾਰਟੀ ਮੰਗ ਸਕਦੀ ਆ ਜਿਨ੍ਹਾਂ ਦੇ ਕੋਲ ਭਾਈ ਅਧਿਕਾਰ ਹੈ, ਮਤਲਬ ਜਿਨ੍ਹਾਂ ਦੇ ਕੋਲ ਲਾਇਸੈਂਸ ਹੈਗਾ। ਬਾਕੀ ਯੂਪੀ ਦੇ ਅੰਦਰ ਜੇ ਯੋਗੀ ਸਰਕਾਰ ਏਦਾਂ ਵੋਟਾਂ ਮੰਗੇ ਤਾਂ ਭਾਈ ਫੇਰ ਨਹੀਂ ਕੋਈ ਇਹਨਾਂ ਤੇ ਸ਼ਿਕਾਇਤ ਕਰ ਸਕਦਾ, ਇਹ ਗੱਲ ਵੀ ਪੱਕੀ ਹੈ।
ਸਹੀ ਗੱਲ ਆ ਭਕਨਾ ਜੀ, ਪੰਜਾਬ ਦੇ ਵਿੱਚ ਵੀ ਕਈ ਪਾਰਟੀਆਂ ਨੇ ਜਿਹੜੀਆਂ ਧਰਮ ਦੇ ਨਾਂ ਤੇ ਹੀ ਵੋਟਾਂ ਮੰਗਦੀਆਂ ਤੇ ਉਹਨਾਂ ਦੇ ਕੋਲੇ ਬਕਾਇਦਾ ਇਸ ਚੀਜ਼ ਦਾ ਸਰਟੀਫਿਕੇਟ ਵੀ ਹੈਗਾ ਕਿ ਇਹ ਧਾਰਮਿਕ ਪਾਰਟੀਆਂ ਨੇ। ਪਰ ਭਕਨਾ ਜੀ, ਉੱਥੇ ਹੀ ਆਪਾਂ ਇੱਕ ਹੋਰ ਖਬਰ ਦੇ ਉੱਪਰ ਝਾਤ ਪਾਈਏ ਤਾਂ ਸ਼ਮਸ਼ੇਰ ਸਿੰਘ ਦੁੱਲੋ, ਜਿਹੜੇ ਕਾਂਗਰਸ ਦੇ ਇੱਕ ਪੁਰਾਣੇ ਤੇ ਵੱਡੇ ਲੀਡਰ ਨੇ ਸ਼ਮਸ਼ੇਰ ਸਿੰਘ ਦੁੱਲੋ, ਉਹਨਾਂ ਦੀ ਪਤਨੀ ਕਹਿੰਦੇ ਜੀ ਅੱਜ aam aadmi party ਦੇ ਵਿੱਚ ਸ਼ਾਮਲ ਹੋ ਗਈ, aam aadmi party ਦਾ ਝਾੜੂ ਫੜ ਲਿਆ ਜੀ। ਦਿਓ ਜਵਾਬ।
ਕਾਕਾ ਜੀ Aah Chak Jawab. Shamsher Singh Dullo ਦੀ ਧਰਮ ਪਤਨੀ ਨੂੰ aam aadmi party 'ਚ ਸ਼ਾਮਲ ਕਰਕੇ ਹੁਣ ਆਮ ਆਦਮੀ ਵਾਲੇ ਪੁੱਤ ਪੰਜਾਬ ਦੇ ਵਿੱਚ 13 ਦੀਆਂ 13 ਸੀਟਾਂ ਜਿੱਤ ਜਾਣਗੇ, ਇਹ ਗੱਲ ਪੱਕੀ ਆ।
ਚਲੋ ਵਧੀਆ ਗੱਲ ਆ ਭਕਨਾ ਜੀ, ਸ਼ਮਸ਼ੇਰ ਸਿੰਘ ਦੁੱਲੋ ਦੀ ਧਰਮ ਪਤਨੀ aam aadmi party ਸ਼ਾਮਲ ਹੋ ਗਈ ਤੇ ਮੈਨੂੰ ਵੀ ਹੁਣ ਕੱਲ੍ਹ ਹੀ ਪਤਾ ਲੱਗਿਆ ਵੀ ਸ਼ਮਸ਼ੇਰ ਸਿੰਘ ਦੁੱਲੋ ਹਜੇ ਵੀ ਕਾਂਗਰਸ ਪਾਰਟੀ ਦੇ ਨਾਲ ਹੀ ਜੁੜੇ ਹੋਏ ਨੇ। ਖੈਰ ਚੰਗੀ ਗੱਲ ਹੈ, ਸੁਰਖੀਆਂ ਚ ਆ ਗਏ। ਪਰ ਉੱਥੇ ਹੀ ਭਕਨਾ ਜੀ ਇੱਕ ਹੋਰ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਗੱਲ ਕਰੀਏ ਭਾਰਤੀ ਕ੍ਰਿਕਟ ਟੀਮ ਦੀ ਤਾਂ ਵਿਸ਼ਵ ਕੱਪ ਦੀ ਟੀਮ ਦਾ ਐਲਾਨ ਕਰਤਾ, ਸਾਰੇ ਬੰਦੇ ਐਲਾਨ ਕਰਤੇ ਤੇ ਕਹਿੰਦੇ ਭਕਨਾ ਜੀ ਆਹ ਟੀਮ ਦੇ ਵਿੱਚ ਇੱਕ ਵੀ ਪੰਜਾਬੀ ਖਿਡਾਰੀ ਨੂੰ ਖੇਡਣ ਦਾ ਮੌਕਾ ਨਹੀਂ ਮਿਲੂਗਾ ਜੀ। ਦਿਓ ਜਵਾਬ।
ਕਾਕਾ ਜੀ Aah Chak Jawab. ਉਹ ਤੂੰ ਟੀਮ ਨੂੰ ਰੋਨਾ ਪੁੱਤ, ਸਾਡੇ ਪੰਜਾਬੀਆਂ ਨੂੰ ਤਾਂ ਟਿਕਟੌਕ ਤੋਂ ਵਿਹਲ ਮਿਲੇ ਤਾਂ ਜਾ ਕੇ ਇਹ ਸੋਚਣਗੇ ਬਈ ਕਿਹੜੀ ਗੇਮ ਦੇ ਵਿੱਚ ਜ਼ੋਰ ਮਾਰੀਏ।
ਗੱਲ ਵੈਸੇ ਭਗਨਾ ਜੀ ਤੁਹਾਡੀ ਆ ਵੀ ਸਹੀ ਹੈ ਜੀ। ਹੁਣ ਟਿਕਟੌਕ ਨੇ ਤਾਂ ਦੇਖ ਲਓ ਜੀ ਕਈ ਬੰਦੇ ਕੰਮ ਲਾ ਕੇ ਰੱਖੇ ਹੋਏ ਆ। ਖੈਰ ਇਹ ਆਪਣਾ ਨਜ਼ਾਰਾ ਜੀ, ਇਸ ਦਾ ਵੀ ਨਜ਼ਾਰਾ ਸਾਰਿਆਂ ਨੂੰ ਲੈ ਲੈਣਾ ਚਾਹੀਦਾ। ਪਰ ਉੱਥੇ ਹੀ ਭਗਨਾ ਜੀ ਆਪਾਂ ਅਗਲੀ ਖਬਰ ਦੇ ਉੱਪਰ ਚੱਲੀਏ ਤਾਂ ਅਗਲੀ ਖਬਰ ਜੋ ਨਿਕਲ ਕੇ ਆ ਰਹੀ ਹੈ, ਕਹਿੰਦੇ ਜੀ ਲੁਧਿਆਣੇ ਦੇ ਵਿੱਚ aam aadmi party ਵਾਲਿਆਂ ਨੇ ਆਪਣੀ ਟਿਕਟ 50 ਲੱਖ ਰੁਪਏ ਦੇ ਵਿੱਚ ਵੇਚੀ ਹੈ। ਇਹ ਗੱਲ ਮੈਂ ਨਹੀਂ ਕਹਿੰਦਾ, ਇਹ ਗੱਲ ਜੱਸੋਵਾਲ ਦਾ ਪੋਤਾ ਕਹਿੰਦਾ ਜੀ। ਦਓ ਜਵਾਬ।
ਕਾਕਾ ਜੀ Aah chak jawab। Amarinder Singh Jassowal ਨੇ ਕਿਹਾ ਵੀ aam aadmi party ਵਾਲੇ ਮੇਰੇ ਤੋਂ 50 ਲੱਖ ਰੁਪਇਆ ਮੰਗਦੇ ਸੀ, ਤਾਂ ਹੀ ਮੈਂ ਟਿਕਟ ਨਹੀਂ ਲੱਤੀ ਹੈਗੀ। ਤੇ ਦੇਖ ਲੈ ਪੁੱਤ, aam aadmi party ਦੇ ਵਿੱਚ ਉਹ ਕਹਿੰਦੇ ਭਾਈ ਮੈਂ ਕਿਸੇ ਦਾ ਨਾਂ ਨਹੀਂ ਲੈ ਸਕਦਾ ਵੀ ਕਿਹੜਾ ਬੰਦਾ ਮੇਰੇ ਤੋਂ ਪੈਸੇ ਮੰਗਦਾ ਸੀ। ਮਤਲਬ ਇਹਨਾਂ ਨੇ ਦੋਸ਼ ਲਾਤਾ ਪਰ ਸਪਸ਼ਟੀਕਰਨ ਨਹੀਂ ਦਿੱਤਾ। ਤੇ ਦੇਖ ਲੈ ਪੁੱਤ, ਇਹੀ aam aadmi party ਦੀ ਖਾਸੀਅਤ ਹੈ, ਇਹ ਨਾਂ ਲੈ ਦਿੰਦੇ ਆ, ਦੋਸ਼ ਲਾ ਦਿੰਦੇ ਆ, ਪਰ ਬੰਦੇ ਦਾ ਨਾਂ ਨਹੀਂ ਦੱਸਦੇ।
ਅੱਛਾ ਭਗਨਾ ਜੀ, ਮਤਲਬ ਫਿਰ ਇਹ ਜੱਸੋਵਾਲ ਦੇ ਪੋਤੇ ਦਾ ਕੇਸ ਵੀ ਸੁੱਚਾ ਸਿੰਘ ਛੋਟੇਪੁਰ ਵਾਲੇ ਵਾਂਗੂ ਕੇਸ ਦੇ ਵਿੱਚ ਹੀ ਬਣ ਜਾਊਗਾ। ਮਤਲਬ ਇਹ ਕਹਿ ਲਓ ਵੀ ਉਹਨਾਂ ਨੂੰ ਵੀ ਨਹੀਂ ਹਜੇ ਤੱਕ ਇਸ ਗੱਲ ਦਾ ਪਤਾ ਲੱਗਿਆ ਵੀ ਅਸਲੀ ਰੌਲਾ ਹੈ ਕੀ ਸੀ, ਤੇ ਇਹਨਾਂ ਨੂੰ ਵੀ ਹਜੇ ਤੱਕ ਇਹੀ ਨਹੀਂ ਪਤਾ ਲੱਗ ਰਿਹਾ ਵੀ ਕਿਹਨੇ ਪੈਸੇ ਮੰਗੇ ਆ, ਕਿਸ ਤਰ੍ਹਾਂ ਮੰਗੇ ਆ, ਕਿਵੇਂ ਮੰਗੇ ਆ। ਵਿਚਾਰੇ ਦੇ ਨਹੀਂ ਸਕੇ ਪੂਰੀ ਤਰ੍ਹਾਂ ਜਵਾਬ। ਮੈਂ ਉਹਨਾਂ ਦਾ ਵੀਡੀਓ ਦੇਖਿਆ। ਖੈਰ ਆਪਾਂ ਅਗਲੀ ਖਬਰ ਦੀ ਗੱਲ ਕਰੀਏ, ਮਨੀਸ਼ ਸਿਸੋਦੀਆ ਦੀ ਗੱਲ ਕਰੀਏ। aam aadmi party Delhi ਤੋਂ ਡਿਪਟੀ ਸੀਐਮ ਨੇ ਤੇ ਉਹਨਾਂ ਨੇ ਅੱਜ ਪੰਜਾਬ ਦੇ ਮੀਡੀਆ ਦੇ ਵਿੱਚ ਖੜ ਕੇ ਇਹ ਗੱਲ ਕਹੀ ਹੈ ਕਿ ਬੇਸ਼ੱਕ aam aadmi party ਕੋਲ ਕੋਈ ਪੈਸਾ ਨਹੀਂ ਹੈਗਾ, ਪਰ ਅਸੀਂ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਸੀਟਾਂ ਕਿਵੇਂ ਜਿੱਤਣੀਆਂ, ਇਹ ਸਾਰੇ ਗੁਣਮੰਤਰ ਹੁਣ ਮੈਂ ਆਪਣੀ aam aadmi party Punjab ਨੂੰ ਦੇ ਕੇ ਜਾਵਾਂਗਾ। ਗੁਰਮੰਤਰ ਦੇਣ ਲੱਗੇ ਆ ਜੀ, ਦਓ ਜਵਾਬ।
ਕਾਕਾ ਜੀ Aah chak jawab। ਆ ਦਿੱਲੀ ਵਾਲਿਆਂ ਦੇ ਕੋਲ ਪੁੱਤ ਹੁਣ ਗੁਰਮੰਤਰ ਦੇ ਸਿਵਾਏ ਰਹਿ ਵੀ ਕੀ ਗਿਆ ਪੱਲੇ। ਤਾਂ ਹੀ ਇਹਨਾਂ ਨੇ ਕਿਹਾ ਵੀ ਅਸੀਂ ਹੁਣ ਭਾਈ ਘਰ ਘਰ ਜਾ ਕੇ ਪ੍ਰਚਾਰ ਕਰਾਂਗੇ, ਕਿਉਂਕਿ ਅਸੀਂ ਦੂਜੀ ਪਾਰਟੀਆਂ ਵਾਂਗੂ ਬਹੁਤਾ ਖਰਚਾ ਨਹੀਂ ਕਰਨਾ। ਹੁਣ ਤੁਹਾਨੂੰ ਪਤਾ ਹੀ ਆ, ਪਿੱਛੇ ਜੇ ਚੰਡੀਗੜ੍ਹ ਦੇ ਵਿੱਚ ਕੇਜਰੀਵਾਲ ਦੀ ਇੱਕ ਵੱਡੀ ਰੈਲੀ ਦਾ ਆਯੋਜਨ ਕੀਤਾ ਸੀ ਤੇ ਉੱਥੇ ਦੇਖ ਲੈ ਪੁੱਤ aam aadmi party ਵਾਲਿਆਂ ਨੂੰ ਕਿੰਨਾ ਨੁਕਸਾਨ ਝੱਲਣਾ ਪਿਆ ਸੀ, ਕਿਉਂਕਿ ਪਿਛਲੀਆਂ ਕੁਰਸੀਆਂ ਦਾ ਪੁੱਤ ਸਾਰੀਆਂ ਖਾਲੀ ਪਈਆਂ ਸੀ, ਉਹਨਾਂ ਦਾ ਤਾਂ ਇਹਨਾਂ ਨੂੰ ਕਿਰਾਇਆ ਹੀ ਭਰਨਾ ਪੈ ਗਿਆ। ਤਾਂ ਹੀ ਪੁੱਤ ਹੁਣ ਚੁੱਪ ਚਪੀਤੇ ਘਰੋਂ ਘਰੀ ਜਾਣਗੇ।
ਸਹੀ ਗੱਲ ਆ ਭਗਨਾ ਜੀ, ਤਾਂ ਹੀ ਦਿੱਲੀ ਦੇ ਡਿਪਟੀ ਸੀਐਮ ਮਨੀਸ਼ ਸਿਸੋਦੀਆ ਸਾਹਿਬ ਨੇ ਸਾਫ਼ ਤੇ ਸਪਸ਼ਟ ਸ਼ਬਦਾਂ ਵਿੱਚ ਕਿਹਾ ਕਿ ਅਸੀਂ ਭਾਈ ਦੂਜੀ ਪਾਰਟੀ ਵਾਂਗੂ ਪੈਸਾ ਖਰਾਬ ਨਹੀਂ ਕਰਨਾ ਹੈਗਾ। ਇਸੇ ਕਰਕੇ ਅਸੀਂ ਹੁਣ ਮਨ ਬਣਾਇਆ ਵੀ 26 ਲੱਖ ਜਿਹੜੇ ਵੋਟਰ ਨੇ ਉਹਨਾਂ ਦੇ ਘਰ ਘਰ ਜਾ ਕੇ ਕੁੰਡੀ ਖੜਕਾ ਕੇ ਆਪਣੇ ਕੰਮ ਕਾਰ ਦੱਸਾਂਗੇ ਤੇ ਆਪਾਂ ਨੂੰ ਵੋਟ ਪਾਉਣ ਵਾਸਤੇ ਲੋਕਾਂ ਨੂੰ ਪ੍ਰੇਰਿਤ ਕਰਾਂਗੇ। ਪਰ ਉੱਥੇ ਹੀ ਭਗਨਾ ਜੀ ਇੱਕ ਵੱਡੀ ਖਬਰ ਨਿਕਲ ਕੇ ਆ ਰਹੀ ਹੈ, ਕਹਿੰਦੇ ਜੀ aam aadmi party ਵਿੱਚੋਂ ਵੱਡੇ ਲੀਡਰਾਂ ਨੂੰ ਪਾਰਟੀ ਚੋਂ ਬਾਹਰ ਕਰਨ ਵਾਸਤੇ ਇੱਕ ਵੱਡਾ ਰੋਲ ਸੀ ਭਗਵੰਤ ਮਾਨ ਦਾ। ਇਹ ਵੱਡੀਆਂ ਪੋਲਾਂ ਖੋਲੀਆਂ ਜੀ ਸੰਗਰੂਰ ਤੋਂ ਡਾਕਟਰ ਅਮਨਦੀਪ ਗੋਸਲ ਨੇ ਜੀ। ਇਹ ਵੱਡੀਆਂ ਪੋਲਾਂ ਖੋਲਤੀਆਂ ਜੀ ਭਗਵੰਤ ਮਾਨ ਤੇ aam aadmi party ਦੀਆਂ ਜੀ। ਹੁਣ ਇਹਨਾਂ ਨੇ ਦਓ ਜਵਾਬ।
ਕਾਕਾ ਜੀ Aah Chak Jawab. ਮੈਨੂੰ ਪੁੱਤ ਇੱਕ ਗੱਲ ਨਹੀਂ ਸਮਝ ਲੱਗਦੀ ਵੀ ਏਦਾਂ ਦੇ ਲੋਕ ਜਦੋਂ ਭਾਈ ਪਾਰਟੀ ਦੀਆਂ ਅਹੁਦੇਦਾਰੀਆਂ ਦਾ ਆਨੰਦ ਮਾਣਦੇ ਆ ਵੀ ਉਦੋਂ ਕਿਉਂ ਨਹੀਂ ਭਾਈ ਬੋਲਦੇ, ਉਦੋਂ ਕਿਉਂ ਉਹਨਾਂ ਦੇ ਮੂੰਹ ਨੂੰ ਥੁੱਕੜੀਆਂ ਲੱਗ ਜਾਂਦੀਆਂ, ਉਦੋਂ ਕਿਉਂ ਨਹੀਂ ਭੇਤ ਖੋਲਦੇ? ਤੇ ਜਦੋਂ ਦੇਖ ਲੈ ਪਾਰਟੀ ਨੂੰ ਛੱਡਦੇ ਆ ਫਿਰ ਪਾਰਟੀ ਦੇ ਭੇਤ ਖੋਲਦੇ ਆ, ਪਾਰਟੀ ਦੀਆਂ ਗੱਲਾਂ ਦੱਸਦੇ ਆ। ਤੇ ਤਾਂ ਹੀ ਦੇਖ ਲੈ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਏਦਾਂ ਦੇ ਲੋਕਾਂ ਨੂੰ ਚੱਲੇ ਕਾਰਤੂਸੇ ਦੱਸਦਾ।
ਬਿਲਕੁਲ ਸਹੀ ਗੱਲ ਹੈ ਭਗਨਾ ਜੀ। ਇੱਕ ਗੱਲ ਸੋਚਣ ਵਾਲੀ ਤਾਂ ਹੈ ਕਿ ਇਹ ਜਿਹੜੇ ਵੱਡੇ ਲੀਡਰ ਨੇ ਜਦੋਂ ਪਾਰਟੀ ਦੇ ਵਿੱਚ ਹੁੰਦੇ ਨੇ ਉਦੋਂ ਪਤਾ ਨਹੀਂ ਇਹਨਾਂ ਦੀ ਜ਼ਬਾਨ ਨੂੰ ਤਾਲੇ ਕਿਉਂ ਲੱਗ ਜਾਂਦੇ ਨੇ, ਉਦੋਂ ਕਿਉਂ ਨਹੀਂ ਇਹ ਬੋਲਦੇ। ਹੁਣ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਛੱਡ ਕੇ ਗਏ ਸੀ ਰਣਜੀਤ ਸਿੰਘ ਬ੍ਰਹਮਪੁਰਾ ਸਾਹਿਬ, ਤੇ ਉਹਨਾਂ ਨੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਇੱਕ ਤਾਰ ਫਰੋਲ ਕੇ ਰੱਖਤੀ ਸੀ ਵੀ ਇਹਨਾਂ ਨੇ ਕੀ ਕੀਤਾ, ਇਹ ਕੀ ਕਰਦੇ ਸੀ, ਕੀ ਹੋਇਆ ਸੀ, ਕੀ ਨਹੀਂ ਹੋਇਆ ਸੀ। ਪਰ ਉੱਥੇ ਹੀ ਭਗਨਾ ਜੀ ਇੱਕ ਹੋਰ ਵੱਡੀ ਖਬਰ ਜਿਹੜੀ ਹੁਣੇ-ਹੁਣੇ ਨਿਕਲ ਕੇ ਆਈ ਹੈ, ਮੈਂ ਤਾਂ ਹੁਣੇ ਟੈਲੀਫੋਨ ਆਇਆ, ਕਹਿੰਦੇ ਜੀ ਮਨੀਸ਼ ਸਿਸੋਦੀਆ ਸਾਹਿਬ ਚੋਣਾਂ ਦੀ ਪਲੈਨਿੰਗ ਕਰਨ ਵਾਸਤੇ, ਖਾਸ ਕਰਕੇ ਸੰਗਰੂਰ ਹਲਕੇ ਦੀ ਚੋਣ ਕਿਵੇਂ ਜਿੱਤਣੀ ਹੈ, ਇਹ ਸਾਰੀ ਪਲੈਨਿੰਗ ਕਰਨ ਵਾਸਤੇ ਭਗਵੰਤ ਮਾਨ ਕੋਲ ਸੰਗਰੂਰ ਪਹੁੰਚ ਗਏ ਜੀ। ਦਓ ਜਵਾਬ।
ਕਾਕਾ ਜੀ Aah Chak Jawab. ਹੁਣ ਦਿੱਲੀ ਵਾਲਿਆਂ ਕੋਲ ਪੁੱਤ ਕੱਲਾ ਪੰਜਾਬ ਹੀ ਤਾਂ ਰਹਿ ਗਿਆ ਜਿੱਥੇ ਆਪਦੀਆਂ ਮਨਮਰਜ਼ੀਆਂ ਕਰ ਸਕਦੇ ਆ। ਨਹੀਂ ਹਰਿਆਣੇ ਦੇ ਵਿੱਚ ਵੀ ਇਹਨਾਂ ਨੇ ਇੱਕ ਪਾਰਟੀ ਨਾਲ ਗੱਠਜੋੜ ਜਾ ਕੀਤਾ ਸੀ, ਉੱਥੇ ਕੀ ਰਿਜ਼ਲਟ ਨਿਕਲਿਆ ਸਾਰਿਆਂ ਨੂੰ ਇਹ ਪਤਾ। ਬਾਕੀ ਪੁੱਤ ਮਨੀਸ਼ ਸਿਸੋਦੀਆ ਕਹਿੰਦੇ ਭਾਈ ਭਗਵੰਤ ਮਾਨ ਦੇ ਕੋਲ ਗਿਆ ਆ, ਪਤਾ ਕਰੀ ਕਿਹੜਾ ਐਤਕੀ ਵੀ ਭਗਵੰਤ ਮਾਨ ਆਪਣੀ ਬੀਬੀ ਨੂੰ ਇਹ ਪ੍ਰੋਗਰਾਮ 'ਚ ਲੈ ਕੇ ਆਇਆ।
<laughs> ਭਗਨਾ ਜੀ ਗੱਲ ਵੈਸੇ ਤੁਹਾਡੀ ਬਿਲਕੁਲ ਸਹੀ ਹੈ, ਕਿਉਂਕਿ ਜਦੋਂ ਕੇਜਰੀਵਾਲ ਸਾਹਿਬ ਸੰਗਰੂਰ ਆਏ ਸੀ ਉਦੋਂ ਭਗਵੰਤ ਮਾਨ ਸਾਹਿਬ ਆਪਣੀ ਬੀਬੀ ਨਾਲ ਲੈ ਕੇ ਆ ਗਏ ਸੀ ਤੇ ਉਹਨਾਂ ਨੇ ਮੰਚ ਦੇ ਉੱਪਰ ਖੜ ਕੇ ਬੀਬੀ ਦੇ ਸਾਹਮਣੇ ਕਸਮ ਖਾਈ ਸੀ ਵੀ ਬੀਬੀ ਮੈਂ ਅੱਜ ਤੋਂ ਬਾਅਦ ਸ਼ਰਾਬ ਨਹੀਂ ਪੀਂਦਾ, ਸ਼ਰਾਬ ਨਹੀਂ ਪੀਂਦਾ। ਖੈਰ ਹੁਣ ਮਨੀਸ਼ ਸਿਸੋਦੀਆ ਸਾਹਿਬ ਆਏ ਆ, ਇਦਾਂ ਦੀ ਖਬਰ ਹਜੇ ਤੱਕ ਤਾਂ ਨਿਕਲ ਕੇ ਬਾਹਰ ਆਈ ਨਹੀਂ, ਜਦੋਂ ਆ ਗਈ ਫਿਰ ਆਪਾਂ ਨੇ Aah Chak Jawab ਦੇ ਵਿੱਚ ਤੁਹਾਡੇ ਵਾਸਤੇ ਲੈ ਕੇ ਆ ਜਾਣਾ। ਤੇ ਦੋਸਤੋ ਹੁਣ ਪ੍ਰੋਗਰਾਮ ਦੇ ਵੇਲਾ ਹੋ ਚੁੱਕਿਆ ਇਜਾਜ਼ਤ ਲੈਣ ਦਾ, ਤੇ ਦੋਸਤੋ ਹੁਣ ਮੈਂ ਚੱਲਦਾ, ਕੱਲ ਨੂੰ ਇਸੇ ਟਾਈਮ ਇਸੇ ਵਕਤ ਤੁਹਾਡੇ ਵਾਸਤੇ ਇੱਕ ਹੋਰ ਵਧੀਆ ਤੇ ਵੱਡਾ ਪ੍ਰੋਗਰਾਮ ਲੈ ਕੇ ਹਾਜ਼ਰ ਹੋਊਂਗਾ Aah Chak Jawab ਦੇ ਵਿੱਚ। ਤੇ ਚੈਨਲ ਨੂੰ ਅਜੇ ਤੱਕ ਜੇ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਕਰ ਲਓ ਯਾਰ, ਸੋਚੀ ਕੀ ਜਾਂਦੇ ਆ। Aaj News Wala Hindi Punjabi, ਤੇ ਇਹਦੇ ਨਾਲ ਇੱਕ ਟੱਲੀ ਦਾ ਨਿਸ਼ਾਨ ਲੱਗਿਆ, ਉਹਨੂੰ ਜ਼ਰੂਰ ਦੱਬ ਲਿਓ, ਕਿਉਂਕਿ ਜਦੋਂ ਤੁਸੀਂ ਟੱਲੀ ਦੱਬੋਗੇ ਤਾਂ ਇਹਨਾਂ ਲੀਡਰਾਂ ਦੀਆਂ ਟੱਲੀਆਂ ਵੱਜਣਗੀਆਂ Aah Chak Jawab ਦੇ ਵਿੱਚ। ਤੇ ਦੋਸਤੋ ਉੱਥੇ ਹੀ ਜੇਕਰ ਤੁਸੀਂ ਸਾਡੇ ਫੇਸਬੁੱਕ ਪੇਜ ਤੇ ਆਉਣਾ ਤਾਂ ਸਾਡਾ ਫੇਸਬੁੱਕ ਪੇਜ ਬਹੁਤ ਪਿਆਰਾ ਜੀ, ਆਜ਼ ਨਿਊਜ਼ ਵਾਲਾ ਪ੍ਰੋਡਕਸ਼ਨ ਸਾਡਾ ਫੇਸਬੁੱਕ ਪੇਜ ਹੈ, ਤੇ ਇੰਸਟਾਗ੍ਰਾਮ ਦੇ ਉੱਪਰ ਆਜ਼ ਨਿਊਜ਼ ਵਾਲਾ ਸਾਡਾ ਇੰਸਟਾਗ੍ਰਾਮ ਅਕਾਊਂਟ ਹੈ, ਉੱਥੇ ਤੁਸੀਂ ਫੋਲੋ ਕਰ ਸਕਦੇ ਹੋ। ਤੇ ਸਾਡੀ ਵੈਬਸਾਈਟ www.aajnewswala.com ਦੇ ਉੱਪਰ ਵੀ ਤੁਸੀਂ ਜਾ ਸਕਦੇ ਹੋ। ਤੇ ਜੇਕਰ ਤੁਸੀਂ ਮੇਰੇ ਪੇਜ ਤੇ ਆਉਣਾ ਤਾਂ ਮੇਰਾ ਪੇਜ ਬਹੁਤ ਸਿਆਣਾ ਜਿਹਾ ਪੇਜ ਹੈ, parmjeet bhakna ਮੇਰਾ ਪੇਜ ਹੈ, ਉੱਥੇ ਵੀ ਤੁਸੀਂ ਜਾ ਸਕਦੇ ਹੋ, ਆਪਣੇ ਮਨ ਦੀ ਗੱਲ ਸਾਡੇ ਨਾਲ ਸਾਂਝੀ ਕਰ ਸਕਦੇ ਆ। ਤੇ ਦੋਸਤੋ ਹੁਣ ਪਰਮਜੀਤ ਨੂੰ ਦਿਓ ਇਜਾਜ਼ਤ, ਕੱਲ੍ਹ ਨੂੰ ਫੇਰ ਤੁਹਾਡੇ ਨਾਲ ਮੁਲਾਕਾਤ ਕਰਾਂਗੇ। ਉਦੋਂ ਤੱਕ ਲਈ ਤੁਸੀਂ ਦੇਖਦੇ ਰਹੋ ਆਜ਼ ਨਿਊਜ਼ ਵਾਲਾ ਤੇ Aah Chak Jawab.